ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਆ ਕਿ ਮੈਂ ਤੁਹਾਨੂੰ ਉਦੋਂ ਪਿਛਲੀ ਵੀਡੀਓ 'ਚ ਵਿਖਾਇਆ ਸੀ ਕਿ ਸਵਾਟਰ, ਇਹ ਮੈਂ ਸਵਾਟਰ ਬੁਣਦੀ ਸੀ, ਬੈਠੀ ਇੱਥੇ ਹੀ ਸੀ। ਅੱਜ ਆ ਵੇਖ ਲਓ ਜੀ, ਪਹਿਲਾਂ ਤਾਂ ਐਂ ਵੇਖੋ ਵੀ ਸਵਾਟਰ ਬਣਿਆ। ਆਹ ਮੋਢੇ ਬਣੇ ਪਏ ਆ, ਆਹ ਮੋਢੇ ਆ ਵੇਖੋ ਬਣੇ। ਕਟਾਈ ਮੋਢਿਆਂ ਦੀ ਇਦਾਂ ਪਾਇਆ ਕਰੋ ਜੀ, ਪਿਛਲਾ ਪਾਸਾ ਘੱਟ ਘਟਾਇਆ ਕਰੋ, ਮੂਹਰਲਾ ਜ਼ਿਆਦਾ ਘਟਾਇਆ ਕਰੋ। ਘਟਾਉਣ ਦੇ ਨਾਲ ਐਂ ਬਣਦਾ ਜਿਵੇਂ ਆਪਾਂ ਦਰਜੀ ਕਟਾਈ ਨਹੀਂ ਕਰਦੇ, ਪਹਿਲਾਂ ਇਹ ਲੀੜੇ ਦੇ ਇੱਥੋਂ ਤੇ ਇੱਧਰੋਂ ਗਾਂਹ ਜ਼ਿਆਦੇ, ਇਹ ਮੂਹਰਲਾ ਪਾਸਾ ਹੁੰਦਾ। ਤੇ ਉਸ ਤੋਂ ਬਾਅਦ ਆ ਵੇਖ ਆਹ ਆ ਗਿਆ ਮੋਢਾ, ਇਹ ਵੀ ਐਵੇਂ ਹੀ ਆ, ਆ ਪਿੱਛੋਂ ਘੱਟ ਪਾਇਆ, ਇਹ ਬਾਹਰ ਨੂੰ ਆਉਂਦਾ।
ਇਹ ਬਾਅਦ ਖਾਊਂਗਾ, ਪਹਿਲਾਂ ਖਾ ਲਾ।
ਆਹ ਮੂਹਰੋਂ ਮੂਹਰੋਂ ਆਹ ਜ਼ਿਆਦੇ ਘਟਾਇਆ ਹੋਇਆ, ਵਧੀਆ ਪਿਆ ਨਾ, ਨਾ ਕੋਈ ਵਾਲ ਆ। ਆਹ ਗਲਮਾ ਵੇਖ ਲਓ, ਕਿਸੇ ਪਾਸੇ ਵਾਲ ਨਹੀਂ, ਕਿਸੇ ਪਾਸੇ ਕੁਛ ਨਹੀਂ ਹੈ, ਵਧੀਆ ਪੈ ਵੀ ਇਹਨੇ ਆਏ ਜਾਣਾ, ਪੂਰਾ ਐਡਾ ਗਲਮਾ ਬਣ ਗਿਆ ਹਨਾ।
ਵੀਰੇ,
ਤੇ ਫੇਰ ਆ ਜਾਓ ਵੀ ਆਹ ਚੀਜ਼ ਆ,
ਪਰ ਤੁੰਗੇ ਵੀ ਲੈ ਕੇ ਜਾਣੇ ਆ। ਕੀ ਆ?
ਫੇਰ ਆ ਜਾਓ ਆਹ ਚੀਜ਼ ਆ ਵੀ ਆਹ ਬਰੋਬਰ ਹੀ ਇਹ ਐ ਹੋਣੀ ਚਾਹੀਦੀ ਹੁੰਦੀ ਆ ਜਮਾਂ ਵਧੀਆ।
ਡੱਬੀ।
ਤੇ ਕਈ ਹੁੰਦੇ ਬੀਬੀਆਂ ਪਿੱਛੋਂ ਜ਼ਿਆਦੇ ਪਾ ਲੈਂਦੀਆਂ ਜੋਟੇ ਤੇ ਮੂਹਰੋਂ ਗਾਂਹ ਨੂੰ ਵਧਾ ਦਿੰਦੀਆਂ, ਉਵੇਂ ਨਹੀਂ ਹੋਣਾ ਚਾਹੀਦਾ। ਆਹ ਵੇਖੋ ਉਵੇਂ ਪਿਆ ਸਾਰਾ ਵਧੀਆ। ਆਹ ਬਾਰਡਰ ਵੇਖ ਲਓ, ਆਹ ਬਾਰਡਰ ਵੀ ਯਾਨੀ ਕਿ ਉਵੇਂ ਬਣਾਇਆ ਹੋਇਆ ਇੱਕੋ ਜਿਹਾ, ਵਧੀਆ ਚੀਜ਼ ਬਣਿਆ। ਤੇ ਹੁਣ ਵੇਖੋ ਜੀ, ਆਹ ਬਣ ਗਿਆ ਸਵਾਟਰ ਪੂਰਾ, ਉਧਰੋਂ ਆਹ ਬਣ ਗਿਆ ਜੀ, ਆਹ ਪੂਰਾ ਸਵਾਟਰ ਬਣ ਗਿਆ। ਇਹ ਸਵਾਟਰ ਸੂਟਰ ਕੋਟੀਆਂ ਕਾਟੀਆਂ ਤਾਂ ਜਾਣੀ ਕਿ ਮੇਰੀ ਇੱਕ ਕਲਾ ਹੀ ਆ।
ਇੱਕ ਖਾ।
ਆਹ ਵੇਖੋ, ਆਹ ਬੱਚਿਆਂ ਦੇ ਆਹ ਪਰ ਬਣਾਏ ਸੀਗੇ, ਬਹੁਤ ਬਣਾਏ ਆ, ਉਵੇਂ ਆਹ ਪਏ ਆ, ਜਿਹਦੇ ਉਹ ਪਤਾ ਲੱਗਦਾ ਵੀ ਇੱਕ ਹੱਥ ਦੇ ਬਣੇ ਆ। ਆਹ ਬੱਚੇ ਦਾ ਆਹ ਵੇਖੋ ਵੀ ਇਹੋ ਜਿਹੇ ਕੰਮ ਵੀ ਮੈਂ ਨਿੱਕੇ ਮੋਟੇ ਬਹੁਤ ਹੀ ਜ਼ਿਆਦਾ ਕਰਦੀ ਆ, ਬੱਚਿਆਂ ਨੂੰ ਵੀ ਦੱਸਦੀ ਆ, ਗੁੱਡੀਆਂ ਨੂੰ ਸਮਝਾਉਂਦੀ ਆ, ਬੁਣਦੀਆਂ ਵੀ ਆ, ਪੁੱਛ ਪੁੱਛ ਵੀ ਬਥੇਰੇ ਜਾਂਦੀਆਂ ਭੈਣਾਂ ਵੀ। ਐਂ ਕਰਕੇ ਵੀ ਕੰਮ ਕੋਈ ਵੀ ਨਹੀਂ ਮਾੜਾ ਆਪਦਾ, ਕੋਈ ਵੀ ਕੰਮ ਹੋਵੇ ਆਪਦਾ ਧਿਆਨ ਨਾਲ ਕਰੀ ਚੱਲੋ। ਤੇ ਸਾਰਾ ਕੰਮ ਕਿੱਥੋਂ ਆਪਾਂ ਇਹ ਜਿਹੀ ਮੁੱਲ ਲਈਏ ਤਾਂ ਉਹ ਨਹੀਂ ਹਜ਼ਾਰ ਤੋਂ ਘੱਟ ਆਉਂਦੀ। ਜੇ ਆਪਾਂ ਕਿਸੇ ਤੋਂ ਬਣਵਾਈਏ ਤਾਂ ਇਹਨਾਂ ਚੀਜ਼ਾਂ ਦੀ ਬਣਵਾਈ ਵੀ ਹੁਣ ਅੱਠ ਅੱਠ ਨੌ ਨੌ ਸੌ ਆ। ਤੇ ਪਹਿਲਾਂ ਪੱਛਮ ਵੀ ਸੌ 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 ਰੁਪਈਏ ਗੋਲਾ ਆਉਂਦਾ। ਆਹ ਤਾਂ ਚੱਲ ਪੱਛਮ ਸਸਤੀ ਹੈ ਜੀ, ਇਹ ਤਾਂ ਤੀਹ ਕੁ ਰੁਪਈਏ ਗੋਲੇ ਵਾਲੀ ਹੈ ਜੀ, ਵਧੀਆ ਲੱਗੇ ਇਹ ਤੇ ਸੌ ਰੁਪਈਏ ਗੋਲਾ, ਤੇ ਜਾਣੀ ਕਿ ਉਹ ਵੀ ਅੱਡ ਵੀ ਬਣਦਾ ਪੰਦਰਾਂ ਸੌ 'ਚ।
ਮੰਮੀ, ਰੋਟੀ ਲਿਆ ਦੇ।
ਤੇ ਜੇ ਆਪਾਂ ਆਪਦੇ ਘਰ ਦੀ ਚੀਜ਼ ਬਣਾਉਣੇ ਆ ਤੇ ਨਾਲੇ ਆਪਦੇ ਆਹਰ ਲੱਗੇ ਰਹੀਦਾ, ਵਧੀਆ ਚੀਜ਼ ਆ। ਤੇ ਵੇਖਿਆ ਕਰੋ, ਲਾਇਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।